ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਬਖਸ਼ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਔਰ ਆਪ ਜੀ ਨੂੰ ਸਾਰਿਆਂ ਨੂੰ ਵਧਾਈਆਂ ਹੋਵਣ ਕਿ ਆਪ ਜੀ ਦੇ ਸਹਿਯੋਗ ਸਦਕਾ ਆਪਣੇ ਚੈਨਲ ਤੇ 1000 ਸਬਸਕ੍ਰਾਈਬਰ ਅੱਜ ਪੂਰੇ ਹੋ ਗਏ ਹਨ। ਗੁਰੂ ਸਾਹਿਬ ਦੀ ਕਿਰਪਾ ਸਦਕਾ ਬੜੇ ਹੀ ਥੋੜੇ ਸਮੇਂ ਦੇ ਵਿੱਚ ਆਪ ਜੀ ਨੇ ਬੜਾ ਹੀ ਪਿਆਰ ਬਖਸ਼ਿਆ ਹੈ। ਜਿਵੇਂ ਜਿਵੇਂ ਆਪ ਜੀ ਹੁਕਮ ਲਾ ਰਹੇ ਹੋ, ਉਵੇਂ ਉਵੇਂ ਬੜੇ ਹੀ ਸੌਖੇ ਤਰੀਕੇ ਨਾਲ ਆਪ ਜੀ ਨੂੰ ਕੰਪੋਜੀਸ਼ਨਾਂ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਅੱਜ ਆਪਾਂ ਸ਼ਬਦ ਕਰਨਾ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ, ਉਹਨਾਂ ਜੀ ਦੇ ਜਨਮ ਦਿਹਾੜੇ ਤੇ ਆਪ ਜੀ ਇਹ ਸ਼ਬਦ ਪੜ੍ਹ ਸਕਦੇ ਹੋ। ਮੇਰੇ ਵੀਰ ਵੱਲੋਂ ਹੁਕਮ ਵੀ ਹੋਇਆ ਸੀ, ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਪਹਿਲਾਂ ਇਹ ਸ਼ਬਦ ਭਾਈ ਸਾਹਿਬ ਭਾਈ ਕਮਲਜੀਤ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹਨਾਂ ਵੱਲੋਂ ਗਾਇਨ ਕੀਤਾ ਹੋਇਆ। ਲਗਭਗ ਸੇਮ ਤਰ੍ਹਾਂ ਦੀ ਇਹਨਾਂ ਦੀ ਕੰਪੋਜੀਸ਼ਨ ਹੈ, ਬਾ ਕਮਾਲ ਕੰਪੋਜੀਸ਼ਨ। ਦੋਵੇਂ ਬੜੇ ਸਤਿਕਾਰਯੋਗ ਪੰਥ ਦੇ ਜਥੇ ਹਨ। ਸੋ ਚਲੰਤ ਕੈਰਵੇ ਦੇ ਵਿੱਚ ਇਹ ਬੰਦਿਸ਼ ਹੈ। ਪਹਿਲਾਂ ਵੀਰਾਂ ਵਾਲੇ ਸਕੇਲ ਤੋਂ, ਦੂਸਰੇ ਕਾਲੇ ਤੋਂ, ਫਿਰ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਸੋ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਸੋ ਆਓ ਇਹ ਸ਼ਬਦ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਭਾਗਟੜੇ ਹਰ ਸੰਤ ਤੁਮਾਰੇ, ਭਾਗਟੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਨਾਮਾ। ਜਿਨ ਘਰ ਧਨ ਹਰ ਨਾਮਾ, ਪਰਵਾਣ ਗਣੀ ਸੇਈ ਇਹ ਆਏ। ਪਰਵਾਣ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ, ਸਫਲ ਤਿਨਾ ਕੇ ਕਾਮਾ, ਸਫਲ ਤਿਨਾ ਕੇ ਕਾਮਾ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਜਨਮ ਮਰਨ ਦੋਹੂ ਮੈਂ ਨਾਹੀ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇ। ਜੀ ਦਾਨ ਦੇ ਭਗਤੀ ਲਾਇ, ਹਰ ਸਿਉ ਲੈਣ ਮਿਲਾਏ, ਹਰ ਸਿਉ ਲੈਣ ਮਿਲਾਏ, ਹਰ ਸਿਉ ਲੈਣ ਮਿਲਾਏ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਦਾਤੇ। ਸੱਚੇ ਸੇਤੀ ਦਾਤੇ, ਸੱਚਾ ਸੁਖ ਸੱਚੀ ਵਡਿਆਈ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇਤੀ ਨ ਜਾਤੇ, ਜਿਸ ਕੇ ਸੇਤੀ ਨ ਜਾਤੇ, ਜਿਸ ਕੇ ਸੇਤੀ ਨ ਜਾਤੇ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ।
ਪੱਖਾ ਫੇਰੀ ਪਾਣੀ ਢੋਵਾ, ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ। ਹਰ ਜਨ ਕੈ ਪੀਸਣ ਪੀਸ ਕਮਾਵਾ, ਨਾਨਕ ਕੀ ਪ੍ਰਭ ਪਾਸ ਬਿਨਤੀ। ਨਾਨਕ ਕੀ ਪ੍ਰਭ ਪਾਸ ਬਿਨਤੀ, ਤੇਰੇ ਜਨ ਦੇਖਣ ਪਾਵਾਂ, ਤੇਰੇ ਜਨ ਦੇਖਣ ਪਾਵਾਂ, ਤੇਰੇ ਜਨ ਦੇਖਣ ਪਾਵਾਂ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਕੇਸਾਂ ਕਾ ਹਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਲਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਸੋ ਆਓ ਹੁਣ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਆਓ ਜੀ, ਪਹਿਲਾਂ ਦੂਸਰੇ ਕਾਲੇ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ ਜੀ। ਮੇਰੇ ਰਾਮ, ਮੇਰੇ, ਮੇਰੇ ਰਾਮ, ਇੱਥੋਂ ਮੇਰੇ ਪੂਰਾ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ। ਪਹਿਲਾ ਰਾਮ ਇੱਥੇ, ਦੂਜਾ ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ, ਰਾਮ। ਇਹ ਮੇਨ ਪਾਰਟ ਹੈ ਸ਼ਬਦ ਦਾ, ਸਿੱਖ ਲਓ ਧਿਆਨ ਨਾਲ। ਮੇਰੇ ਰਾਮ, ਮੇਰੇ ਰਾਮ, ਮ ਇੱਥੇ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, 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 ਮੇਰੇ ਰਾਮ, ਰਾਮ, ਰਾਮ। ਹੁਣ ਅੱਗੇ ਅਗਲੀ ਤੁਕ, ਹਰ ਜਨ ਕੈ, ਹਰ ਜਨ ਕੈ, ਇੱਥੇ ਇਕੱਠਾ ਬੋਲਣਾ। ਹਰ ਜਨ ਕੈ ਹਉ, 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 ਹਉ ਬਲ ਜਾਈ। ਇਹਨੂੰ ਬੜੇ ਧਿਆਨ ਨਾਲ ਸੁਣਨਾ, ਬੜੇ ਧਿਆਨ ਨਾਲ ਸਿੱਖਣ ਵਾਲੀ ਤੁਕ ਹੈ। ਹਰ ਜਨ ਕੈ ਹਉ, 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 ਉੱਪਰੋਂ ਦੀ ਹਉ, ਹਉ ਬਲ ਜਾਈ। ਈ, ਈ, ਈ ਨੂੰ ਕਿੰਨਾ ਲਮਕਾਇਆ ਦੇਖੋ। ਹਰ ਜਨ ਕੈ ਹਉ, ਹਉ ਬਲ ਜਾਈ। ਬਲ ਜਾਈ ਇੱਥੋਂ ਤੱਕ ਕੰਪਲੀਟ ਕਰਕੇ ਜਾਈ। ਈ, ਈ, ਈ। ਹਰ ਜਨ ਕੈ ਹਉ ਬਲ ਜਾਈ। ਈ, ਈ। ਸਿੱਧਾ ਇੱਥੇ ਚਲੋ। ਈ, ਇਹਨੂੰ ਵੀ ਲਾ ਸਕਦੇ ਵਿੱਚ, ਇਹਨੂੰ ਤੋਂ ਬਗੈਰ ਵੀ। ਈ, ਈ। ਹਰ ਜਨ ਕੈ ਹਉ, ਦੂਜੀ ਵਾਰੀ ਹੁਣ ਇੱਥੇ ਰੁਕ ਜਾਣਾ। ਹਰ ਜਨ ਕੈ ਹਉ ਬਲ ਜਾਈ। ਈ, ਈ। ਇਹ ਪਹਿਲੀ ਵਾਰੀ ਹੋ ਗਿਆ, ਦੂਜੀ ਵਾਰੀ ਹਰ ਜਨ ਕੈ ਹਉ ਬਲ ਜਾਈ।
ਈ। ਇੱਥੇ ਰੁਕਣਾ, ਫਿਰ ਮੇਰੇ ਰਾਮ ਉਦਾਂ ਹੀ। ਇਹ ਦੁਬਾਰਾ ਸਿੱਖ ਲਿਓ। ਹਰ ਜਨ ਕੇ ਹਉ ਬਲ ਜਾਈ। ਇੱਕ ਸਾਹ ਵਿੱਚ ਇੱਥੇ ਬੋਲ ਕੇ ਈ ਈ। ਹੁਣ ਦੂਜੀ ਵਾਰੀ ਹਰ ਜਨ ਕੇ ਹਉ ਬਲ ਜਾ, ਇੱਥੋਂ ਤੱਕ ਸੇਮ ਜਾਈ, ਥੱਲੇ ਉਤਰ ਜਾਣਾ। ਮੇਰੇ ਰਾਮ ਮੇਰੇ ਰਾਮ ਮੇਰੇ ਰਾਮ ਰਾਮ ਰਾਮ। ਹੁਣ ਕੇਸਾਂ ਕਾ ਕਰ ਚਵਰ ਢੁਲਾਵਾਂ, ਸਾਰੇ ਅੰਤਰੇ ਇਸੇ ਤੇ ਨੇ, ਇਹ ਧਿਆਨ ਨਾਲ ਸਿੱਖ ਲੈਣਾ ਆਪ ਜੀ ਨੇ। ਕੇਸਾਂ ਕਾ, ਦੁਬਾਰਾ ਦੇਖੋ, ਕੇਸਾਂ ਕਾ ਕਾ ਕਾ, ਬੜੀ ਫੀਲਿੰਗ ਹੈ। ਕਰ ਚਵਰ, ਕਰ ਚਵਰ, ਚਵਰ ਇੱਥੇ ਤੱਕ ਪੂਰਾ। ਢੁਲਾਵਾਂ ਢੁਲਾਵਾਂ, ਕੇਸਾਂ ਕਾ ਕਰ ਚਵਰ ਢੁਲਾਵਾਂ, ਸੇਮ ਸੀ। ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਮੁਖ ਲਾਈ। ਫਿਰ ਚਰਨ ਧੂੜ, ਚਰਨ ਧੂੜ ਮੁਖ ਲਾਈ। ਇਹ ਕਿੰਦੇ ਤਰ੍ਹਾਂ ਹੈ? ਮੇਰੇ ਰਾਮ ਹਰ ਜਨ ਕੇ ਹਉ ਬਲ ਜਾਈ ਜਿਵੇਂ ਕਿਹਾ ਹੈ, ਉਵੇਂ ਇਹਨੂੰ ਕਹਿਣਾ, ਥੱਲੇ ਆਉਣ ਲੱਗ ਗਿਆ। ਚਰਨ ਧੂੜ ਮੁਖ ਲਾਈ, ਸੇਮ ਉਹੀ। ਚਰਨ ਧੂੜ, ਚਰਨ ਧੂੜ ਮੁਖ ਲਾਈ। ਸੇਮ ਉਹੀ, ਮੇਰੇ ਰਾਮ ਹਰ ਜਨ ਕੇ ਹਉ ਬਲ ਜਾਈ ਵਾਲੀ ਸੇਮ। ਮੇਰੇ ਰਾਮ ਮੇਰੇ ਰਾਮ ਮੇਰੇ ਰਾਮ ਰਾਮ ਰਾਮ। ਬਾਕੀ ਅੰਤਰੇ ਸਾਰੇ ਕੇਸਾਂ ਕਾ ਕਰ ਚਵਰ ਢੁਲਾਵਾਂ ਉਹਦੇ ਨਾਲ ਦੇ ਸੇਮ ਨੇ, ਆਪ ਜੀ ਆਪਣੇ ਆਪ ਕਰ ਸਕਦੇ ਹੋ। ਸੋ ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ ਮੰਦਰ ਸਪਤਕ ਦਾ ਪੰਜਵਾਂ ਤਾਲਾ।
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ। ਇੱਥੋਂ ਤੱਕ ਪੂਰਾ ਪਹਿਲੀ ਵਾਰੀ। ਮੇਰੇ ਰਾਮ, ਮੇਰੇ ਰਾਮ, ਇੱਥੋਂ ਤੱਕ ਪੂਰਾ। ਮੇਰੇ ਰਾਮ ਰਾਮ ਰਾਮ, ਮੇਰੇ ਰਾਮ ਰਾਮ ਰਾਮ। ਹਰ ਹਰ ਜਨ ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ। ਹਰ ਜਨ ਕੈ, ਇਹ ਦੋ ਵਾਰੀ ਕਹਿਣਾ, ਹਰ ਜਨ ਕੈ ਹਉ ਬਲ ਜਾਈ। ਹੁਣ ਦੂਜੀ ਵਾਰੀ ਥੱਲੇ ਉਤਰਨਾ। ਹਰ ਜਨ ਕੈ ਹਉ ਬਲ ਜਾਈ, ਇੱਥੋਂ ਤੱਕ ਸੇਮ ਜਾਈ। ਦੂਜੀ ਵਾਰੀ ਥੱਲੇ ਕਿਵੇਂ ਉਤਰਨਾ? ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ। ਹੋਰ ਹਰ ਜਨ ਕੇ ਹਉ ਬਲ ਜਾਈ ਜ਼ਰੂਰੀ ਸਿੱਖਣਾ ਤਾਂ ਹੈ, ਕਿਉਕਿ ਅੰਤਰੇ ਵਿੱਚ ਵੀ ਫਿਰ ਥੱਲੇ ਆਉਣ ਲੱਗਿਆ ਇਹਨੇ ਯੂਜ਼ ਹੋਣਾ ਹੈ। ਹੁਣ ਕੇਸਾ ਕਾ ਕਰ ਚਵਰ ਢੁਲਾਵਾਂ, ਕੇਸਾ ਕਾ, ਹੁਣ ਸੇਮ ਅੱਗੇ ਕਰ ਚਵਰ ਢੁਲਾਵਾਂ, ਇਹ ਅੱਧੀ ਅੱਧੀ ਤੁਕ ਸੇਮ ਹੈ। ਕੇਸਾ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਲਾਈ। ਹੁਣ ਹਰ ਜਨ ਕੇ ਹਉ ਬਲ ਜਾਈ ਉਸੇ ਤਰ੍ਹਾਂ ਹੀ। ਚਰਨ ਧੂੜ ਮੁਖ ਲਾਈ, ਚਰਨ ਧੂੜ ਮੁਖ ਲਾਈ।
ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਬੇਅੰਤ ਗਲਤੀਆਂ ਸਿਖਾਉਂਦੇ ਹੋ ਜਾਂਦੀਆਂ ਹਨ, ਪਰ ਕੋਸ਼ਿਸ਼ ਇਹ ਹੁੰਦੀ ਹੈ ਕਿ ਸੌਖੇ ਤੋਂ ਸੌਖੇ ਤਰੀਕੇ ਨਾਲ ਆਪ ਜੀ ਨੂੰ ਸਿਖਾਇਆ ਜਾ ਸਕੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਜਿਤਨੇ ਵੀ ਆਪ ਜੀ ਦੇ ਕਮੈਂਟ ਆ ਰਹੇ ਹਨ, ਸਾਡਾ ਹੌਸਲਾ ਵਧਾਉਂਦੇ ਹਨ, ਜਰੂਰ ਕਮੈਂਟਸ ਦੇ ਵਿੱਚ ਦੱਸਿਆ ਕਰੋ। ਸੋ ਹੋਰ ਰਾਗ ਵੀ ਆਪਾਂ ਕਰਾਂਗੇ, ਰੀਤਾਂ ਵੀ ਆਪ ਜੀ ਦੇ ਹੁਕਮਾਂ ਮੁਤਾਬਕ ਜਰੂਰ ਹਰੇਕ ਲੜੀਬੱਧ ਤਰੀਕੇ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ। ਹਰੇਕ ਹੁਕਮ ਆਪ ਜੀ ਦਾ ਮੈਂ ਕੋਸ਼ਿਸ਼ ਹੁੰਦੀ ਮੇਰੀ ਵੱਧ ਤੋਂ ਵੱਧ ਸਮਾਂ ਕੱਢ ਕੇ ਹਰੇਕ ਆਪ ਜੀ ਦਾ ਹੁਕਮ ਪੂਰਾ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।